ਮੈਨੂੰ ਇੰਝ ਲੱਗਦਾ ਵੀ ਜਦੋਂ ਪ੍ਰਚਾਰ ਆਪਾਂ ਕਰੀਏ ਤੇ ਸਟੇਜ ਤੋਂ ਕਿਸੇ ਦੀ ਨਿੰਦਿਆ ਕਰਨ ਦੀ ਬਜਾਏ ਆਪਣੇ ਗੁਰੂ ਦੇ ਸ਼ਬਦ ਦੀ ਦਾ ਪ੍ਰਚਾਰ ਹੋਣਾ ਚਾਹੀਦਾ।
ਹੂੰ। ਜੀ।
ਸ਼ਬਦ ਦੇ ਵਿੱਚ ਜੋ ਕੁਝ ਲਿਖਿਆ, ਸ਼ਬਦ ਦੇ ਵਿੱਚ ਜੋ ਕੁਝ ਲਿਖਿਆ, ਅਸੀਂ ਅੱਜ ਉਹਦਾ ਪ੍ਰਚਾਰ ਘੱਟ ਕਰ ਰਹੇ ਹਾਂ ਤੇ ਆਪਣੀ ਹਉਮੈ ਦਾ ਪ੍ਰਗਟਾਵਾ ਜ਼ਿਆਦਾ ਕਰਕੇ ਕਿ ਮੈਂ ਵੱਡਾ ਗਿਆਨੀ ਹਾਂ, ਮੈਂ ਜੋ ਕਹਿ ਰਿਹਾ ਉਹ ਸਹੀ ਆ। ਸਾਨੂੰ ਮੈਂ ਸੰਤ ਬਾਬਾ ਸੰਤੋਖ ਦਾਸ ਜੀ ਹੁੰਦੇ ਸੀ ਮਾੜੀ ਕੰਬੋਕਿਆਂ ਵਾਲੇ ਉਹਨਾਂ ਕੋਲ ਇੱਕ ਵਾਰੀ ਬੈਠਾ ਤੇ ਉਹ ਇਹ ਬਚਨ ਕਰਦੇ, ਕਹਿੰਦੇ ਭਾਈ ਗੁਰਦੇਵ ਸਿੰਘ, ਸਾਨੂੰ ਪ੍ਰਚਾਰ ਕਰਨਾ ਤੇ ਸਬਜ਼ੀ ਵਾਲਿਆਂ ਕੋਲ ਸਿੱਖ ਲੈਣਾ ਚਾਹੀਦਾ।
ਜੀ, ਹੂੰ।
ਮੈਂ ਕਿਹਾ ਮਹਾਂਪੁਰਸ਼ੋ, ਮੈਨੂੰ ਤੇ ਸਮਝ ਨਹੀਂ ਆਈ। ਕਹਿਣ ਲੱਗੇ ਜਿਹੜੇ ਸਬਜ਼ੀਆਂ ਵੇਚਣ ਆਉਂਦੇ ਆ ਜਾਂ ਰੇਹੜੀਆਂ ਲਾ ਕੇ ਖਲੋਤੇ ਹੁੰਦੇ ਆ, ਉਹ ਆਪਣੀ ਰੇਹੜੀ ਤੇ ਕੱਪੜਾ ਮਾਰ ਮਾਰ ਕੇ ਕਹਿਣਗੇ ਪਿਆਜ਼ ਮੇਰੇ ਸਭ ਤੋਂ ਵਧੀਆ, ਬਤਾਊਂ ਮੇਰੇ ਸਭ ਤੋਂ ਵਧੀਆ, ਲੈ ਜਾਓ ਲੈ ਜਾਓ, ਵੀਹ ਰੁਪਈਏ ਕਿੱਲੋ, ਪੰਜਾਹ ਰੁਪਈਏ ਕਿੱਲੋ, ਜੋ ਵੀ ਉਹਨਾਂ ਦਾ ਰੇਟ। ਉਹ ਕਦੇ ਹੋਕਾ ਨਹੀਂ ਦੇਣਗੇ ਵੀ ਉਹ ਜਿੱਥੋਂ ਤੂੰ ਲੈਣ ਲੱਗਾ ਉੱਥੇ ਕਾਣੇ ਹੀ, ਫਲਾਣੀ ਰੇਹੜੀ ਤੇ ਨਾ ਜਾਇਓ, ਰੇਟ ਵੱਧ ਹੈ। ਉਹ ਕਦੀ ਨਹੀਂ ਇਸ ਤਰ੍ਹਾਂ ਬੋਲਦੇ। ਉਹ ਆਪਣੀ ਰੇਹੜੀ ਦੀ ਉਸਤਤ ਕਰਦੇ ਆ ਤੇ ਉਹ ਆਪਦਾ ਸੌਦਾ ਵੇਚਦੇ।
ਜੀ,
ਅਸੀਂ ਅੱਜ ਸਟੇਜਾਂ ਤੋਂ ਕੀ ਕਰ ਰਹੇ ਹਾਂ ਕਿ ਆਪਣੇ ਧਾਰਮਿਕ ਗ੍ਰੰਥਾਂ ਤੇ ਉਂਗਲੀਆਂ ਚੁੱਕਣੀਆਂ ਤੇ ਨਾਲ ਕਿਸੇ ਧਾਰਮਿਕ ਵਿਅਕਤੀ ਤੇ ਉਂਗਲੀਆਂ ਚੁੱਕਣੀਆਂ, ਨਾਲ ਕਿਸੇ ਦੂਜੇ ਦੇ ਧਰਮ ਨੂੰ ਗਾਲਾਂ ਕੱਢਣੀਆਂ। ਇਹ ਦੋ ਚਾਰ ਗਲਤੀਆਂ ਜਿਹੜੀਆਂ ਪਹਿਲੇ ਪ੍ਰਚਾਰਕ ਨਹੀਂ ਕਰਦੇ ਹੁੰਦੇ ਸੀ, ਬੜਾ ਸਮੂਥਲੀ ਕੰਮ ਚੱਲਦਾ ਸੀ। ਔਰ ਮੈਂ ਸਮਝਦਾ ਪ੍ਰਚਾਰ ਉਦੋਂ ਜ਼ਿਆਦਾ ਹੁੰਦਾ ਸੀ ਕਿਉਂਕਿ ਉਦੋਂ ਪ੍ਰਚਾਰਕ ਦੇ ਘੇਰੇ ਘੇਰੇ ਰਫਲਾਂ ਵਾਲੇ ਨਹੀਂ ਹੁੰਦੇ ਸੀ ਵੀ ਤੂੰ ਪ੍ਰਚਾਰ ਕਰ ਮੈਂ ਤੇਰੀ ਰਾਖੀ ਕਰੂੰਗਾ।
ਜੀ,
ਉਹ ਵਿਚਾਰੇ ਇਕੱਲਾ ਮੋਢੇ ਤੇ ਪਰਨਾ ਸੁੱਟਦੇ ਹੁੰਦੇ ਸੀ ਤੇ ਜਾ ਕੇ ਆਪਦਾ ਪ੍ਰਚਾਰ ਕਰਦੇ ਤੇ ਬੜੇ ਲੋਕ ਜੁੜਦੇ ਸੀ ਕਿਉਂਕਿ ਉਹ ਜੁੜੇ ਹੋਏ ਸੀ।
ਹੂੰ।